ਇਹਨੂੰ ਇੱਥੇ ਹੀ ਰਹਿਣ ਦੇ ਸਾਰੀ ਰਾਤ, ਨਾ ਇਹਨੂੰ ਰੋਟੀ ਨਾ ਟੁੱਕ। ਜੇ ਪਤਾ ਲੱਗ ਗਿਆ ਵੀ ਕੁਝ ਖਵਾ ਪਿਆ ਦਿੱਤਾ, ਰੱਖ ਲੈ ਤੁਹਾਡੇ ਵੀ ਬਹਿਣਗੇ। ਚਲੋ ਉਧਰ ਨੂੰ ਚਲੋ।
ਲੈ ਆਏ ਕਿਵੇਂ ਚੱਲੋ ਉਧਰ ਹੁਣ ਜਵਾਕ ਨੂੰ ਆਏ ਤਾਂ।
ਜਾਨੀ ਆ ਕਿ ਪਾਵਾਂ ਟਾਇਰਾਂ ਤੇ ਪਾਣੀ? ਚੱਲ ਜਾ, ਚੱਲ ਚੱਲ ਚੱਲ।
ਚੱਲ ਪੁੱਤ।
ਚਲੋ ਪੁੱਤ ਚਲੋ, ਕੋਈ ਨਾ, ਐਡੀ ਦਿੱਕਤ ਵਾਲੀ ਗੱਲ ਨਹੀਂ, ਇਹ ਤਾਂ ਰੋਜ਼ ਦਾ ਕੰਮ ਹੀ ਆ ਇਹ ਤਾਂ। ਬਾਛਾ ਹਜੇ ਕਿਹੜਾ ਹੱਡਾ, ਹਜੇ ਹਜੇ ਕਿਹੜਾ ਹੱਡਾ, ਹਜੇ ਕਿਹੜਾ ਹੱਡਾ, ਹੱਡਾ ਨਹੀਂ ਹਜੇ ਕਬੀ। ਓ ਬੱਕਰਿਆ ਬੱਕਰਿਆ, ਕਿਉਂ ਜੰਮ ਪਿਆ ਕਲਹਿਣਾ ਇਹ ਜਾ ਬੇੜੀ ਬੈਠੀ ਵਾਲਿਆ? ਐਣ ਦਾ ਖਸਮਾ ਜਿਉਂਦੇ ਮਾਂ ਤੇ ਤਾਂ ਜੀ ਜਿਉਂਦੇ ਨਹੀਂ ਮਾਂ ਤੇ ਕਬੀਆ।
ਪਰ ਮੰਮੀ ਜੀ, ਬਾਪੂ ਜੀ ਡ- ਉਹਨਾਂ ਨੂੰ ਐਂ ਕਿ ਬੰਨ ਕੇ ਕੁੱਟ ਰਹੇ ਸੀ?
ਉਹ ਕੁਛ ਨਹੀਂ ਪੁੱਤ, ਮੇਰੀ ਗੱਲ ਸੁਣ, ਜੇ ਉਹਨੂੰ ਨਾ ਘੂਰਾਂਗੇ ਫਿਰ ਉਹ ਵਿਗੜ ਜੂਗਾ ਹੈ।
ਪਰ ਉਹਨਾਂ ਨੇ
ਨਾਲੇ ਪਿਓ ਪੁੱਤਾਂ ਦੀ ਗੱਲ ਆ ਉਹਨਾਂ ਦੀ।
ਫਿਰ ਵੀ ਉਹਨਾਂ ਨੇ ਇਹੋ ਜਿਹਾ ਕੀ ਕੀਤਾ ਕਿ ਉਹਨਾਂ ਨੂੰ ਇੰਨੀ ਬੁਰੀ ਤਰੀਕੇ ਨਾਲ ਕੁੱਟ ਰਹੇ ਸੀ ਉਹਨਾਂ ਨੂੰ?
ਓਹੋ ਹੋ, ਉਹ ਵੀ ਉਹਨੂੰ ਡਰਾਉਂਦਾ ਹੈਗਾ, ਕੁੱਟਦਾ ਨਹੀਂ ਹੈਗਾ। ਇਹੋ ਜਿਹਾ ਕਿਹੜਾ ਪਿਓ ਜਿਹੜਾ ਆਪਦੇ ਪੁੱਤ ਨੂੰ ਐ ਕੁੱਟੂਗਾ ਹੈ? ਕੋਈ ਮਾੜੀ ਮੋਟੀ ਗੱਲ ਹੋ ਗਈ ਹੋਣੀ ਹੈਗੀ।
ਨਹੀਂ ਮੰਮੀ, ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਮੈਨੂੰ ਐ ਲੱਗਦਾ ਤੁਸੀਂ ਮੇਰੇ ਤੋਂ ਕੁਝ ਲੁਕੋ ਰਹੇ ਹੋ। ਮੈਨੂੰ ਦੱਸੋ ਕੋਈ ਕੀ ਗੱਲ ਹੈ?
ਲੈ ਤੇਰੇ ਤੋਂ ਅਸੀਂ ਲੁਕੋ ਕੇ ਕੀ ਲੈਣਾ ਹੈ? ਸਾਰਾ ਕੁਝ ਤੇਰੇ ਸਾਹਮਣੇ ਆ ਪੁੱਤ। ਮੈਂ ਤਾਂ ਤੇਰੇ ਭਲੇ ਵਾਸਤੇ ਕਹਿਣੀ ਹੈਗੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਤੂੰ ਐਵੇਂ ਚਿੰਤਾ ਨਾ ਕਰ।
ਪਰ ਫਿਰ ਵੀ ਮੰਮੀ, ਉਹਨਾਂ ਨੂੰ ਛੱਡ ਦਿਓ ਪਲੀਜ਼, ਬਾਪੂ ਜੀ ਨੂੰ ਕਹੋ।
ਓਹੋ, ਨਹੀਂ ਕੁੱਟਦਾ ਉਹਨੂੰ, ਨਹੀਂ ਕੁੱਟਦਾ। ਕੋਈ ਨੀ, ਮਾੜੀ ਮੋਟੀ ਗੱਲ ਹੋਈ ਆਪੇ ਪਿ- ਪਿਓ ਪੁੱਤ ਸੁਲਝਾ ਲੈਣਗੇ। ਐਵੇਂ ਟੈਨਸ਼ਨ ਨਾ ਲੈ ਤੂੰ।
ਫਿਰ ਵੀ ਮੰਮੀ।
ਕੋਈ ਨਹੀਂ, ਤੂੰ ਚੱਲ ਆ ਜਾ, ਆਪਾਂ ਕੰਮ ਕਰ ਦਿਆਂਗੇ। ਕੋਈ ਨਹੀਂ, ਉਹ ਤਾਂ ਆਪੇ ਠੀਕ ਹੋ ਜਾਣਗੇ, ਆਪੇ ਤੈਨੂੰ ਇੱਕੋ ਜਿਹੇ ਹੋ ਜਾਣਗੇ ਹੈ। ਉਹਨਾਂ ਦਾ ਕਿਹੜਾ ਕੁਝ ਵੰਡਿਆ ਵੀ ਕਿਸੇ ਗੱਲ ਪਿੱਛੇ ਲੜਦੇ ਆ ਉਹ।
ਕਿੱਧਰ ਹੱਥ ਮਾਰੀ ਜਾਂਦੀ ਐ? ਇੱਥੇ ਬਾਹਰ ਕੇ ਤਾਂ ਮਾਰਨ ਦੀ ਰੜਕਾ ਮੜਾ ਜਿਹਾ ਸੋਹਣਾ ਲੱਗਦਾ ਸਮਾਰਿਆ ਹੋਇਆ।
ਓਹੋ, ਆ ਮਹਾ ਫੇਰ ਘੁਲਿਆ ਖੜਾ, ਤਾਂ ਕਰਕੇ ਨਹੀਂ ਮੈਂ ਤਾਂ ਮਾਰਿਆ, ਸਾਰਾ ਤਾਂ ਕੂੜਾ ਜੰਮਿਆ ਪਿਆ ਮਿੱਟੀ 'ਚ।
ਦੇਖਣ ਨੂੰ ਬੁਰਾ ਜਿਹਾ ਲੱਗਦਾ, ਡੱਕਾ ਡੌਲਾ ਜਿਹਾ ਪਿਆ ਪਾ ਕੇ ਬੱਠਲ ਚ ਨੂੰ ਪਰਾਂ ਮਾਰਦੀ।
ਚੱਲ ਕੋਈ ਨਾ, ਇਹ ਤਾਂ ਕਰ ਦਿੰਨੀ ਆ।
ਹਾਂ, ਖੇਤ ਜਾ ਆਇਆ।
ਜਾਇਆ ਖੇਤ?
ਹਾਂ,
ਕਿਵੇਂ ਆ ਕਣਕ?
ਕਣਕ ਤਾਂ ਠੀਕ ਆ, ਬਸ ਉਹ ਥੱਲੜਾ ਕੀਲਾ ਜਿਹਾ ਥੋੜਾ ਜਿਹਾ ਇੱਕ ਤਾਂ ਰਮਾਤ ਆਤੀ ਮੈਂ, ਥੋੜਾ ਜਿਹਾ ਪਾਣੀ ਜਾ ਖੜਾ, ਪੀਲੀ ਜੀ ਹੋ ਜੂ। ਚੱਲ ਹੋਰ ਤਾਂ ਕੀ ਆ, ਰੇਹ ਦੀ ਬੋਰੀ ਵੱਧ ਮਾਰਾਂਗੇ, ਹੁੰਦਾ ਤਾਂ ਕੀ ਆ।
ਹਾਏ ਫੇਰ ਦੇਖੇ ਹੋਣੀ ਨੀ ਚੱਜ ਨਾਲ ਕਣਕ ਮੈਨੂੰ ਲੱਗਦਾ ਐਤਕੀ ਆਪਣੀ।
ਹੂੰ, ਉਹ ਹੋ ਜੂ ਹੋ ਜੂ, ਕੁਛ ਨਹੀਂ ਹੁੰਦਾ, ਇਹ ਤਾਂ ਦਾਤੇ ਦੀਆਂ ਖੇਡਾਂ ਨੇ।
ਤੇ ਚੱਲ ਕੋਈ ਨਾ, ਪਰਮਾਤਮਾ ਦੀ ਮਰਜ਼ੀ ਆ।
ਹਾਂ, ਆਹੋ, ਹਾਂ,
ਸੱਚ ਮੈਂ ਤਾਂ ਤੁਹਾਨੂੰ ਐਂ ਦੱਸ ਦਿੱਤੀ, ਉਹ ਨਾ ਆਪਣੀ ਜੱਸੂ ਦਾ ਫੋਨ ਆਇਆ ਸੀਗਾ।
ਅੱਛਾ
ਉਹ ਤਾਂ ਪ੍ਰਾਹੁਣੇ ਨੂੰ ਸੱਚੀ ਉਹ ਦਰਦ ਉੱਠਿਆ ਹੋਇਆ ਤੇ ਕਿਤੇ ਉਹ ਤਾਂ ਟੀਕਾ, ਉਹਦਾ ਵਿਚਾਰੇ ਦਾ ਦਿਮਾਗ ਚੱਕਿਆ ਪਿਆ ਸੀਗਾ।
ਅੱਛਾ ਜੀ,
ਹਾਂ, ਕਹਿੰਦੀ ਭਾਬੀ, ਕਹਿੰਦੀ ਇੰਨਾ ਪਛਤਾਇਆ ਮਗਰੋਂ, ਕਹਿੰਦੀ ਕਹਿੰਦਾਗਾ ਮੈਂ ਤਾਂ ਦੱਸ ਉਹਨਾਂ ਨਾਲ ਗੱਲਬਾਤ ਨਹੀਂ ਕੋਈ ਕੀਤੀ ਚੱਜ ਨਾਲ, ਉਹਨਾਂ ਦੀ ਖਾਤਰਦਾਰੀ ਨਹੀਂ ਕੀਤੀ ਹੈਗੀ।
ਹਾਂ, ਅੱਛਾ। ਉਹ ਗੁੱਸਾ ਨਾ ਕਰੀ ਪ੍ਰਾਹੁਣਾ, ਮੈਨੂੰ ਐਂ ਲੱਗਿਆ ਜਿਵੇਂ ਕੁਛ ਨਸ਼ਾ ਪੱਤਾ ਖਾਦਾ ਹੋਇਆ ਸੀ ਉਹਦਾ।
ਉਹ ਨਹੀਂ ਨਹੀਂ ਜੀ, ਤੁਸੀਂ ਐ ਨਾ ਸੋਚੋ, ਇੰਨਾ ਗਲਤ ਨਾ ਸੋਚੋ। ਆਪਣੀ ਜੱਸੂ ਕਹਿੰਦੀ ਉਹਦੀ ਤਾਂ ਕੋਈ ਪੂਰੇ ਪਿੰਡ 'ਚ ਸਹੁੰ ਨਹੀਂ ਖਾਂਦਾ ਹੈਗਾ, ਭੋਰਾ ਵੀ ਨਹੀਂ। ਉਹ ਤਾਂ ਕਹਿੰਦੀ ਵਿਚਾਰਾ, ਕਹਿੰਦੀ ਇੰਨਾ ਮਗਰੋਂ ਪਛਤਾਇਆ, ਕਹਿੰਦੀ ਕਹਿੰਦਾ ਮੈਂ ਤਾਂ ਹੁਣੀ ਗੱਲ ਕਰਦਾ ਫੋਨ ਲਾ ਕੇ। ਉਹ ਤਾਂ ਕਹਿੰਦੀ ਮੈਂ ਰੋਕਦਾ ਉਹਨੂੰ, ਨਹੀਂ ਤਾਂ ਅੱਧੀ ਰਾਤ ਫੋਨ ਲਾਉਂਦਾ ਸੀ ਕਹਿੰਦੀ ਵੀਰੇ ਨੂੰ ਉਹ।
ਅੱਛਾ,
ਹਾਂ
ਮੈਨੂੰ ਗੜਬੜ ਲੱਗ ਰਹੀ ਆ ਹਜੇ ਵੀ, ਹਜੇ ਵੀ ਯਕੀਨ ਨਹੀਂ ਆ ਰਿਹਾ ਮੈਨੂੰ।
ਕਿਉਂ ਤੁਸੀਂ ਜੀ ਆਪਦੇ ਲੋੜ ਪਾ ਰੱਖਿਆ ਦਿਮਾਗ ਤੇ? ਇਹੋ ਜਿਹਾ ਨਾ ਸੋਚੋ। ਆਪਣੀ ਜੱਸੂ ਨੇ ਕਿਹਾ ਮੈਨੂੰ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋ ਸਕਦੀ ਹੈਗੀ। ਉਹ ਤਾਂ ਵਿਚਾਰੇ ਦੇ ਦਰਦ ਉੱਠਿਆ ਹੋਇਆ ਤੀ ਬਾਹਲਾ।
ਅੱਛਾ, ਲੋੜ ਤਾਂ ਦਿਖਾਏ ਆ, ਕਿਤੇ ਆਪਣੇ ਬੀਜੇ ਕੰਡੇ ਕੁੜੀ ਨੂੰ ਨਾ ਚੁਗਣੇ ਪੈ ਜਾਣ।
ਹਾਂ। ਨਹੀਂ ਨਹੀਂ, ਤੁਸੀਂ ਐਵੇਂ ਨਾ ਗਲਤ ਨਾ ਸੋਚਿਆ ਕਰੋ। ਆ ਜਾਓ, ਚਾਹ ਚੁ ਪੀ ਲਓ।
ਚੱਲ ਠੀਕ ਆ, ਨਹੀਂ ਸੋਚਦਾ ਭਾਈ।
ਜੱਸੀ, ਜੱਸੀ ਪੁੱਤ।
ਹਾਂਜੀ ਮੰਮੀ ਜੀ।
ਆ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਸਬਜ਼ੀ ਮੈਂ ਬਣਾਤੀ ਆ, ਆਟਾ ਗੁੰਨ ਕੇ ਰੋਟੀ ਲਾ ਲਾ। ਤੇ ਨਾਲੇ ਐਂ ਕਰ, ਅਜਿੰਦਰ ਨੂੰ ਪੁੱਛ ਲੈ ਕੀ ਖਾਊਗਾ। ਨਾ ਤਾਂ ਉਹਨੇ ਗੋਭੀ ਦੀ ਸਬਜ਼ੀ ਖਾਣੀ ਐ, ਨਾ ਸਾਗ ਖਾਣਾ ਹੈ। ਤੇ ਨਾਲੇ ਤੂੰ ਮੇਰੀ ਗੱਲ ਸੁਣ, ਪੋਚੇ ਪੂਚੇ ਨਾ ਲਾਈ ਅੱਜ, ਠੰਡ ਬਥੇਰੀ ਹੈਗੀ। ਕੋਈ ਨਹੀਂ, ਦੋ ਦਿਨ ਨਾ ਲੱਗਣਗੇ, ਫਿਰ ਕੀ ਹੋ ਜਾਊਗਾ।
ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ, ਪੁੱਛ ਲੈਂਦੀ ਹਾਂ।
ਆਹੋ ਪੁੱਤ, ਪੁੱਛ ਲੈ, ਜੇ ਉਹਨੇ ਚੌਲ ਚੂਲ ਖਾਣੇ ਆ ਫਿਰ ਉਹ ਬਣਾ ਦੀ, ਜਿਹੜਾ ਕੁਝ ਖਾਊਗਾ ਬਣਾ ਕੇ ਦੇ ਦੀ ਬਸ ਫਿਰ ਉਹਨੂੰ।
ਏ ਲੈ ਦੱਸ, ਬੋਲਾ ਬੋਲਾ ਬੋਲਾ। ਉਹ ਮੈਂ ਤਾਂ ਹੋਰ ਕਹਿੰਦਾ ਸੀ ਹੈ ਮਨਜੀਤ ਕੁਰੇ, ਇੱਕ ਆ ਹੋਟਲਾਂ ਦੇ ਢਾਬਿਆਂ ਢੂਬਿਆਂ ਤੇ ਦੇਖਦੇ ਆ, ਉਹ ਲਿਖਿਆ ਹੁੰਦਾ ਮੂਨੂ ਮਾਨੂ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਜਵਾਕ ਜੇ।
ਜਦੋਂ ਕੁਝ ਪਤਾ ਨਾ ਹੋਏ ਫਿਰ ਨਾ ਬੋਲੇ।
ਗੱਲ ਤਾਂ ਸੁਣ ਲਾ, ਉਹਤੇ ਲਿਖਿਆ ਹੁੰਦਾ ਸਾਰਾ ਕੁਛ ਵੀ ਆਹ ਚੀਜ਼ ਭਾਈ, ਆਹ ਚੀਜ਼ ਭਾਈ, ਆਹ ਚੀਜ਼, ਉਹ ਲਿਆ ਕੇ ਰੱਖ ਦੋ, ਜਿਹੜੀ ਅੱਜ ਫਿਰ ਕਹਿਣਗੇ ਬਣਾ ਦਿਆ ਕਰੋ। ਕਿਉਂ ਆਏ ਆ ਮੁਲਾਜ਼ਮ ਬੰਦਾ, ਛੇ ਸੱਤ ਤਹਿਸੀਲਾਂ ਦੇ ਤੇ ਥੱਲੇ ਲੱਗੀਆਂ ਪਈਆਂ ਨੇ ਕਿ ਨਹੀਂ? ਹੁਣ ਤਾਂ ਸਰਕਾਰ ਦਾ ਧੰਨ ਜਿਗਰਾ, ਚੱਲ ਠੰਡ ਤੇ ਭਾਈ ਛੁੱਟੀਆਂ ਕਰਤੀਆਂ, ਜਵਾਕ ਘਰੇ ਬਹਿ ਗਿਆ ਦੋ ਦਿਨ। ਮਾੜਾ ਮੋਟਾ ਨੱਥ ਪਾ ਲਾ ਉਹਦੇ, ਨੱਥ ਪਾ ਲਾ ਮਾੜੀ ਮੋਟੀ, ਮੈਂ ਤੈਨੂੰ ਦੱਸਾਂ ਗੱਲ।
ਤੂੰ ਹੁਣ ਨਾ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ, ਬਥੇਰਾ ਕੱਲ ਜਲੂਸ ਕੱਢਤਾ, ਹੁਣ ਫਿਰ ਹੋ ਗਿਆ ਸ਼ੁਰੂ।
ਹਾਂ, ਚੌਲ ਬਣਾ ਬਣਾ ਦਿੰਦੀ ਆ, ਕੀ ਗੱਲ? ਨਿਆਣਾ ਹੋਣਾ ਤੇ ਨਿਆਣਾ ਹੋਣਾ ਤੇ ਲੈ ਲਿਆ ਤੁਸੀਂ ਤਾਂ ਸਾਰਿਆਂ ਨੇ ਲੈ ਲਿਆ।
ਜੇ ਵੱਡਿਆ ਉਹਨੇ ਕੁਝ ਖਾਣ ਨੂੰ ਤਾਂ ਦੇਣਾ ਹੀ ਹੈ ਜਵਾਕ ਨੂੰ।
ਹਾਂ, ਖਾਣ ਨੂੰ ਦੇਣਾ, ਕੀ ਗੱਲ ਆ?
ਹੈ?
ਖਾਣ ਨੂੰ ਦੇਣਾ। ਮੇਰਾ ਸਾਲਾ ਕੰਮ ਕਰਦਾ, ਪਹਾੜੋਂ ਪੱਥਰ ਲਿਆਉਂਦਾ ਨਾ, ਕੰਮ ਕੀ ਕਰਦਾ ਉਹ? ਵਿਹਲਾ ਰਹਿੰਦਾ ਮੇਰਾ ਸਾਲਾ।
ਅੱਛਾ, ਜੇ ਉਹ ਕੰਮ ਨਹੀਂ ਕਰਦਾ ਫਿਰ ਖਾਵੇ ਨਾ ਕੁਛ ਘਰ ਚੋਂ।
ਹਾਂ, ਮੇਰੀ ਗੱਲ ਸੁਣ ਲੈ, ਕੱਲ ਬਚਾ ਲਿਆ ਤੈਂ, ਕਿਹਨਾਂ ਤਾਂ ਬੰਨ ਲਿਆ ਸੀ, ਮੈਂ ਫੇਰ ਵੀ ਨੂੰਹ ਦੀ ਝੇਪ ਮਾਰ ਗਿਆ ਵੀ ਕਾਹਨੂੰ ਜਲੂਸ ਨਿਕਲੂ, ਵੀ ਕਾਹਨੂੰ ਜਲੂਸ ਨਿਕਲੂ।
ਹੈ? ਜਲੂਸ ਤਾਂ ਤੂੰ ਕੱਢਤਾ, ਬਥੇਰਾ ਕੱਢਤਾ ਨੂੰ ਉਹਦੇ ਸਾਹਮਣੇ ਜਲੂਸ, ਕੋਈ ਕਸਰ ਨਹੀਂ ਛੱਡੀ ਜਲੂਸ ਕੱਢਣ ਵਾਲੀ ਤਾਂ ਤੂੰ।
ਹਾਂ, ਹਜੇ ਤਾਂ ਨਿਕਲੂ, ਹਜੇ ਗਾਹਾਂ ਦੇਖੀ, ਹਜੇ ਕੀ ਆ, ਹਜੇ ਤਾਂ ਛੇ ਚ ਪੂਣੀ ਵੀ ਨਹੀਂ ਕੱਤੀ ਬਈ, ਇਹ ਤਾਂ ਗਾਹਾਂ ਦੇਖੀ ਕੀ ਬਣਦਾ।
ਨਹੀਂ ਪੂਣੀ
ਹਾਂ, ਕਹਿੰਦਾ ਨਾਈਆ ਵਾਲ ਕਿੱਡੇ ਕਿੱਡੇ ਨੇ, ਕਹਿੰਦਾ ਕੋਈ ਨਾ ਮੂਹਰੇ ਆਉਣਗੇ, ਮੂਹਰੇ ਆਉਣਗੇ ਪਤਾ ਲੱਗ ਜੂ, ਇਹ ਦੁਨੀਆ ਖੁੱਲਾਂ ਤੋਂ ਉਹਨੂੰ।
ਤੂੰ ਹੀ ਤੂੰ ਹੀ ਖੌਰੂ ਪਾਉਣਾ, ਹੋਰ ਤਾਂ ਕੋਈ ਨਹੀਂ ਕੁਛ ਬੋਲਦਾਗਾ।
ਹਾਂ, ਮੇਰੀ ਗੱਲ ਸੁਣ ਲੈ, ਉਹਨੂੰ ਉਠਾ ਲਿਆ ਅੰਦਰੋਂ, ਜੇ ਮੈਂ ਜਾਇਆ ਐ ਨਹੀਂ ਪਤਾ ਬੈਡੀ ਤੋੜਾਂ, ਮੈਂ ਸਿੱਧੀ ਗੱਲ ਦੱਸਤੀ।
ਠਾ ਲੈਣੀ ਫਿਰ, ਕੋਈ ਨਹੀਂ, ਚਾਹ ਪਾਣੀ ਤਾਂ ਪੀ ਲੈਣ ਦੇ ਜਵਾਕ ਨੂੰ, ਚਾਹ ਪਾਣੀ ਵੀ ਨਹੀਂ ਪੀਣ ਦਿੰਦਾ ਤੂੰ ਤਾਂ।
ਹਾਂ ਹਾਂ, ਰਾਤ ਨੂੰ ਭੈਣ ਦਾ ਕੰਮ ਪੈਂਦਾ ਨਹੀਂ, ਤੜਕੇ ਉੱਠਦਾ ਨਹੀਂ। ਲੈ ਦੱਸ, ਮੈਂ ਛਮਾਰ ਕੀ ਛਿੱਤਰ ਕਰੂੰਗਾ ਉਹਦੀ, ਦੱਸਤੀ ਗੱਲ, ਉਹਨੂੰ ਬਾਹਰ ਸੱਦ ਲਿਆ, ਕੰਮ ਬਹੁਤ ਪਏ ਨੇ ਕਰਨ ਵਾਲੇ, ਜਾ ਵਗ ਜਾ।
ਸੱਦ ਲਿਆਉਣੀ ਆ ਬਾਹਰ।
ਹਾਂ,
ਤੈਨੂੰ ਅੱਡ ਅੱਚ ਵੀ ਲੱਗੀ ਰਹਿੰਦੀ ਐ ਜੇ ਦੋ ਮਿੰਟ ਪਿਆ ਹੈਗਾ ਜਵਾਕ।
ਹੋਰ ਦੋ ਮਿੰਟ ਹੁਣੀ ਆਇਆ ਨਾ, ਹੋਰ ਬੈਂਕ 'ਚ ਲੱਗਿਆ ਹੋਇਆ, ਵਗ ਜਾ ਇੱਥੋਂ।
ਹਾਂ, ਫਿਰ ਉਹਨੇ ਉੱਠ ਕੇ ਦੱਸ ਕਰਨਾ ਕੀ ਹੈ, ਖੇਤ ਦਾ ਕੰਮ ਤਾਂ ਤੂੰ
ਮੈਨੂੰ ਦੱਸਤੀ ਗੱਲ ਮਨਜੀਤ ਕੁਰੇ, ਤੇਰੇ ਤੇ ਹਰਕ ਲੈ ਜੂ, ਦੱਸਤੀ ਗੱਲ।
ਤੂੰ ਤਾਂ ਆਹੀ ਕੁਛ ਕਰਨ ਜੋਗਾ, ਹੋਰ ਨਹੀਂ ਕੁਛ ਕਰ ਸਕਦਾ, ਭੌਂਕਣ ਵਾਲਾ ਹੀ ਆ।
ਹਾਂ, ਇੱਕ ਹੈ ਛਿਆਲਾ ਤੇਰੇ ਛੱਟ ਵੱਜੂ ਨਾ, ਇਹਦੀ ਭਾਰੀ ਤੂੰ ਚੱਕੀ ਜਾ, ਮੈਂ ਤੇਰੀ ਊਂ ਲੱਤ ਤੋੜ ਕੇ ਬਿਠਾਤੀ ਕਿਤੇ, ਦੱਸਤੀ ਗੱਲ। ਮੈਂ ਲੈ ਲਿਆ ਵਾ, ਲੈ ਨਹੀਂ ਲਿਆ, ਰਹਿੰਦੀ ਖੁੰਦੀ ਜਵਾਕੜੀ ਡੋਬਤੀ। ਲੈ ਦੱਸ, ਬਣਾ ਦਿੰਦੀ ਆ ਚੌਲ ਉਹਨੂੰ, ਕੀ ਗੱਲ ਆ? ਗੁੜ ਵਾਲੇ ਕਰਦੇ ਅਸਲ ਮੇ ਤਾਂ ਗਿਰੂ ਜੇ ਲੈ ਆਤੀ ਛਾਰੀ ਖਾ ਕੇ।
ਉਹ ਬਾਬੇ ਯਾਰ ਕੂਲਿਪਾਂ ਲਿਆ ਦੇ ਯਾਰ। ਉਹ ਕੰਮੂ ਕੋਲੇ ਨਾ ਲੈ ਦੀ ਮੇਰਾ, ਦੋ ਪੁੜੇ ਲਿਆ ਕੇ ਦੇ ਬਾਬੇ, ਕੁਲਵੀਰ ਨੂੰ ਕਹਿ ਦੇ। ਚੰਗਾ ਆਇਆ ਛੇਤੀ ਯਾਰ।
ਕੀ ਹੋ ਗਿਆ?
ਉੱਠ ਗਏ ਤੁਸੀਂ? Good morning.
ਅੰਨੀ ਐ, ਤੈਨੂੰ ਦੀਂਦਾ ਨਹੀਂ ਮੈਂ ਬੈਠਾਂਗਾ? ਉੱਠ ਗਏ ਤੁਸੀਂ? ਚੱਜ ਜੇ ਨਾ ਕਰ ਕਰ ਮੇਰੇ ਕੋਲੇ ਆ ਕੇ।
ਮੈਂ ਤੁਹਾਨੂੰ ਦੱਸਦੀ ਸੀ ਕਿ ਨਵੇਂ ਸਾਲ ਦੀਆਂ ਵਧਾਈਆਂ ਹੋਣ, ਹੈਪੀ।
ਕੋਲੇ ਰੱਖ ਆਪਦੇ। ਤੈਨੂੰ ਚਾਹੀਦਾ ਕੀ ਐ ਉਰੇ? ਕਰਨ ਕੀ ਆਈ ਐ ਤੂੰ ਅੰਦਰ?
ਮੰਮੀ ਜੀ ਨੇ ਭੇਜਿਆ ਸੀ ਪੁੱਛਣ ਲਈ ਵੀ ਕੀ ਖਾਣਾ ਤੁਸੀਂ।
ਤੇਰੇ ਮੂੰਹ 'ਚ ਬੋਲ ਹੈ ਨਹੀਂ? ਬੋਲ ਲਾ, ਉੱਚੀ ਬੋਲ ਲਾ, ਸੁਣਦਾ ਨਹੀਂ ਮੈਨੂੰ ਕੁਛ।
ਕੀ ਖਾਓਗੇ ਤੁਸੀਂ? ਸਬਜ਼ੀ ਕੀ ਬਣਾਵਾਂ ਤੁਹਾਡੇ ਲਈ ਅੱਜ? ਮੰਮੀ ਅ, ਸਾਗ ਹੈ, ਸ਼ਲਗਮ ਹੈ, ਗੋਭੀ ਹੈ, ਜੋ ਤੁਸੀਂ ਕਹੋਗੇ ਬਣਾ ਦੂੰਗੀ।
ਕੀ ਕੀ ਐ? ਆਂਡਿਆਂ ਦੀ ਭੁਰਜੀ ਲਿਆ ਦੇਸੀ ਦੀ ਬਣਾ ਕੇ।
ਆਂਡੇ ਦੀ ਭੁਰਜੀ ਤਾਂ ਮੈਨੂੰ ਆਂ- ਪਰ ਦੇਸੀ ਆਂਡੇ ਕਿੱਥੋਂ ਲੈ ਕੇ ਆਵਾਂ ਮੈਂ?
ਫਿਰ ਪੋਹੇ ਦੀ ਮਕਲਾਵਿਆਂ ਨੂੰ ਐ ਕਿੱਥੋਂ ਲੈ ਕੇ ਆ? ਨਾਲੇ ਕਹਿੰਦੀ ਜਿਹੜਾ ਕੁਛ ਖਾਏਗਾ ਉਹੀ ਲਿਆ ਦੂੰਗੀ। ਜਾਂ ਲਿਆ ਕੇ ਦੇ ਹੁਣ, ਕਿਤੋਂ ਮਰਜ਼ੀ ਲਿਆ।
ਤੁਸੀਂ
ਸਰਾਣੇ ਖੜੀ ਰਹਿਣੀ ਐ ਚਾਪਲੂਸੀਆਂ ਕਰਨ ਨੂੰ।
ਮੰਮੀ ਜੀ ਨੇ ਭੇਜਿਆ ਸੀ, ਮੈਂ ਕਿਹੜਾ ਕੁਛ।
ਫਿਰ ਮੰਮੀ ਆਪ ਆ ਜਾਂਦੀ।
ਤੁਸੀਂ ਹਮੇਸ਼ਾ ਮੇਰੇ ਨਾਲ ਉਖੜੇ ਉਖੜੇ ਕਿਉਂ ਰਹਿੰਦੇ ਹੋ?
ਪ੍ਰਧਾਨਗੀ ਘੋਟਦੀ ਐ ਤੂੰ। ਤੈਨੂੰ ਐ ਵੀ ਕਬੀਲਦਾਰੀ ਹੱਥ 'ਚ ਕਰ ਲਾਂ ਚਾਰ ਦਿਨ ਆ ਕੇ ਮੈਂ।
ਅਮ, ਤੁਸੀਂ ਗਲਤ ਤੁਸੀਂ ਗਲਤ ਸਮਝ ਰਹੇ ਹੋ। ਮੈਂ
ਹਾਂ, ਸਾਰਾ ਜਾਣਦਾ ਮੈਂ। ਦੋ ਦੋ ਘੰਟੇ ਮਾਂ ਨਾਲ ਗੱਲਾਂ ਮਾਰਦੀਆਂ ਫੋਨ ਤੇ ਰਾਤ ਨੂੰ ਰਜਾਈ ਲੈ ਕੇ।
ਮੈਂ ਨਹੀਂ ਫੋਨ।
ਅੱਖ ਮੇਰੀ ਖੁੱਲੀ ਹੁੰਦੀ ਤਾਂ ਨਾ ਇਹ ਵੀ ਹਾਂ ਸੌਂ ਗਿਆ ਇਹ।
ਉਹ ਤਾਂ ਮੰਮੀ ਜੀ ਹਾਲ ਚਾਲ ਦੱਸਦੇ ਆਪਣਾ। ਮੈਂ
ਦੋ ਦੋ ਘੰਟੇ ਹਾਲ ਚਾਲ ਮੈਨੂੰ ਤਾਂ ਕਹਿੰਦਾ ਆਉਂਦਾ ਨਹੀਂ।
ਹੁਣ ਤੁਸੀਂ ਕੀ ਖਾਓਗੇ ਦੱਸ ਦਿਓ।
ਕੁਛ ਨਹੀਂ ਖਾਣਾ ਮੈਂ ਤੈਨੂੰ ਕਿਹਾ, ਆਂਡਿਆਂ ਦੀ ਭੁਰਜੀ ਲੈ ਲੈ ਦੇਸੀ ਦੀ। ਥੁੱਕ ਜਾ ਅੰਦਰ ਨਗਾ, ਨਹੀਂ ਲੰਘ ਜਾ ਇੱਥੋਂ। ਟੁਸਕਣ ਲੱਗ ਜੂ, ਖੇਖਣ ਕਰਦੀ ਐ।
ਹੋਰ ਭੈਣੇ ਠੀਕ ਹੋ? ਹਾਂ ਵਧੀਆ ਭਾਈ। ਆ ਡੰਗਰ ਹੀ ਬਹੁਤ ਡਰਦੇ ਨੇ, ਬੰਦੇ ਹੀ ਨਹੀਂ ਦੇਖਿਆ ਕਦੇ। ਬਾਹਰ ਘੱਟ ਕੱਢਦੇ ਨੇ, ਇਹ ਡੰਗਰਾਂ ਦਾ ਨਤੀਜਾ ਜਿਹੜਾ ਬਾਹਰ ਨਹੀਂ ਕੱਢਦਾ ਨਾ ਡੰਗਰ ਕੋਈ।
ਕੀ ਹਾਲ ਨੇ ਮਾਸੜਾ?
ਹਾਏ ਹਾਏ, ਓ ਵਾਹ ਓ ਗਗਨ, ਹੋਰ ਮੱਲਾ ਠੀਕ ਆ?
ਵਧੀਆ ਵਧੀਆ।
ਕਾਹਨੂੰ ਮੈਂ ਕਹਿੰਦਾ ਰੂਹ ਹੀ ਖੁਸ਼ ਕਰਤੀ।
ਹੂੰ ਹੂੰ
ਹੋਰ ਘਰੇ ਠੀਕ ਨੇ ਲਾਣਾ ਬਾਣਾ ਸਾਰਾ?
ਸਾਰੇ ਵਧੀਆ, ਤੂੰ ਸੁਣਾ?
ਬਸ ਵਧੀਆ, ਜਿਹੜਾ ਟਾਈਮ ਪਾਸ। ਕਿੱਧਰ ਨੂੰ ਜਾਣਾ?
ਮੈਂ ਤਾਂ ਇੱਧਰ ਤੇਰੇ ਕੰਨੀ ਵੀ ਆਉਂਦਾ ਸੀਗਾ, ਹੁਣ ਤਾਂ ਖੇਤ ਜਾਂਦਾ ਸੀ।
ਅੱਛਾ
ਮੈਂ ਕਿਹਾ ਚੱਲ ਮੁੜਦਾ ਹਾਂ ਤੇਰੇ ਕੰਨੀ ਖੜੂੰਗਾ।
ਅੱਛਾ, ਕੀ ਗੱਲ, ਖੈਰ ਆ? ਕਿ ਮਾਥੜੀ ਕਹਿਣਾ ਸੀ ਹੈਂ?
ਹਾਂ ਖੈਰ ਤਾਂ ਤੈਨੂੰ ਨਹੀਂ ਨਹੀਂ, ਖੈਰ ਤਾਂ ਤੈਨੂੰ ਪਤਾ ਹੀ ਆ, ਉਹ ਆਪਣੇ ਵਾਲੇ ਉਹ ਦੂਜੇ ਲਾਣੇ ਦੇ ਨੇ ਦੋ ਸੋਰ ਜੇ ਜਿਹੜੇ ਨਸ਼ੇ ਜੇ ਵਾਲਾ ਕਰਦੇ ਸੀ ਮੇਰੇ।
ਹਾਂ ਆਹੋ, ਆ ਸਾਡੇ ਵਾਲੇ ਨਾਲ ਹੀ ਰਹਿੰਦੇ ਸੀ ਉਹ, ਹੁਣ ਜੇ ਹਟੇ ਨੇ।
ਹਾਂ ਆਹੋ ਆਹੋ, ਉਹਨਾਂ ਨੂੰ ਵੀ ਸੈਂਟਰ 'ਚ ਲੈ ਕੇ ਜਾਂਦੇ ਸੀਗੇ ਉਹ।
ਹਾਂ ਅੱਛਾ, ਚੱਲ ਭਾਈ ਵਧੀਆ, ਜੇ ਜਵਾਕ ਛੋਦਾ ਜੇ ਮਾਂ ਪਿਓ ਤਾਂ ਬਹੁਤ ਲੱਟੀਆਂ ਤੜਾਉਂਦਾ ਨਹੀਂ।
ਹਾਂ ਤੇ ਨਾਲੇ ਮੈਂ ਇਹੀ ਕਹਿਣਾ ਆਇਆ ਸੀਗਾ ਵੀ ਇਹਨੂੰ ਪੁੱਛ ਲੈਂਦੇ ਹਰਜਿੰਦਰ ਨੂੰ, ਇਹਨੂੰ ਆਪਾਂ ਛੱਡ ਆਉਂਦੇ ਹਾਂ।
ਅੱਛਾ
ਹਾਂ ਨਾਲੇ ਮਾੜੀ ਮੋਟੀ ਰਿਆਇਤ ਹੋ ਜੂਗੀ।
ਅੱਛਾ, ਵੀ ਜੇ ਮੰਨ ਕੇ ਵੱਧ ਜਾਣੇ ਹੋਏ ਤਾਂ ਘੱਟ ਕਰ ਲੈਣਗੇ ਪੈਸੇ।
ਹਾਂ ਉਹ ਕੁੱਟ ਕਾਟ ਆਪੇ ਹੀ ਛੁਡਾ ਦੇਣਗੇ।
ਅੱਛਾ ਅੱਛਾ, ਉਹ ਤਾਂ ਮੈਂ ਹੋਰ ਸੁਣੀ ਆ ਗੱਲ, ਕਹਿੰਦੇ ਤੜਕੇ ਵਾਲੀ ਚਾਹ ਨਾਲ ਵੀ ਡਾਂਗ, ਆਥਣੇ ਵਾਲੀ ਰੋਟੀ ਨਾਲ ਵੀ ਡਾਂਗ, ਉਹਦਾ ਡਾਂਗੋ ਡਾਂਗ ਹੀ ਚੱਲਦਾ ਕੰਮ ਉੱਥੇ।
ਹਾਂ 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 ਨਾਲੇ ਇੱਕ ਕਰਾਉਂਦੇ ਨੇ ਕੰਮ ਉੱਥੇ।
ਅੱਛਾ, ਹਾਂ, ਉਹ ਘਰੇ ਤਾਂ ਡੱਕਾ ਨਹੀਂ ਤੋੜਦੇ।
ਹਾਂ ਆਹੋ।
ਹਾਂ, ਮੈਂ ਤਾਂ ਫਿਰ ਹੋਰ ਕਹਿਣ ਦੀ ਗਗਨਾ ਵੀ ਕੰਮ ਕਿਵੇਂ ਤੁਹਾਡੇ ਵਾਲੇ ਦਾ ਖਾਸਾ ਖਰਾਬ ਹੋਇਆ ਪਿਆ ਉਹਨਾਂ ਦਾ, ਸੋਹਰਾਂ ਦਾ।
ਹੋਰ ਉਹਨਾਂ ਦਾ ਆਪ ਖਰਾਬ ਹੀ ਹੈ, ਉਹਦਾ ਢੋਲਾਂ ਵਾਲੀ ਕਣਕ ਕੁਣਕ ਵੀ ਨਹੀਂ ਛੱਡਦੇ।
ਅੱਛਾ, ਕੰਮ ਤਾਂ ਕੰਮ ਤਾਂ ਹੁਣ ਆਏ ਆ ਗਗਨ ਆ ਵੀ ਬੱਛ ਝੇਪ ਮੰਨਣੀ ਪੈਂਦੀ ਆ ਭਾਈ, ਕਿ ਨਹੀਂ?
ਹਾਂ ਆਹੋ,
ਆਖਰ ਨੂੰ ਉਹ ਤਾਂ ਇਹਦੇ ਥੱਲੇ ਕੰਮ ਕਰਦੇ ਤੀ, ਮੁੱਢ ਤਾਂ ਸਾਡੇ ਵਾਲਾ ਤੀ, ਹੈਡ ਇਹ ਤੀ ਬੰਦਾ।
ਇਹ ਮੇਨ ਇਹੀ ਸੀ।
ਹਾਂ, ਵੱਡਾ ਹੈਡ ਇਹ ਤੀ ਮੇਨ। ਆਖਰ ਨੂੰ ਹੁਣ ਸਾਨੂੰ ਝੇਪ ਮੰਨਣੀ ਪੈਂਦੀ ਆ, ਰਿਸ਼ਤੇਦਾਰਾਂ ਦੀ ਵੀ ਕੁਝ ਛਾਕ ਛੱਲੇ ਕਰਕੇ ਹੋ ਗਿਆ ਕੰਮ ਤਾਂ ਹੁਣ ਇਹਦਾ ਵੀ ਉੱਤੋਂ ਦੀ ਆ, ਸਮਝ ਹੈ ਨਹੀਂ?
ਹਾਂ ਆਹੋ ਪਤਾ ਹੀ ਹੈ।
ਹੋਰ ਰਹਿੰਦੀ ਖੂੰਹਦੀ ਜਵਾਕੜੀ ਡੋਬਤੀ ਆਪਣੀ ਤਾਂ। ਜਿਹੜੀ ਗੱਲ ਸੱਚੀ ਆ ਭਾਈ ਸੱਚੀ ਆ, ਆਪਣਾ ਚਾਹੇ ਗਾਲ ਲੈ ਜੇ, ਆਪਾਂ ਨਹੀਂ ਹਟਦੇ ਹਾਂ ਗੱਲ ਕਹਿਣ ਤੋਂ। ਹਾਂ, ਮੈਂ ਤਾਂ ਉਹ ਮੈਂ ਤਾਂ ਵਿਆਹ ਦੇ ਵੀ ਖਿਲਾਫ ਤੀ, ਹੁਣ ਸੈ- ਸੈਂਟਰ 'ਚ ਛੱਡ ਤਾਂ ਦਈਏ, ਹੁਣ ਮੇਰੇ ਛਾਲੇ ਦਾ ਰਿਸ਼ਤੇਦਾਰ ਮੂੰਹ 'ਚ ਜੁੱਤੀਆਂ ਦੇਣਗੇ ਵੀ ਆਹ ਕੀ ਕਰਤਾ।
ਹਾਂ ਵੀ ਵਿਆਹ ਤੋਂ ਰੁਕ ਜਾਂਦੇ ਥੋੜਾ ਕੁ ਟਾਈਮ,
ਹਾਂ, ਚੱਲ ਹੁਣ ਕਿਸੇ ਨੂੰ, ਓਏ ਉਹੀ ਗੱਲ ਆ, ਹੁਣ ਕਿਸੇ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਯਾਰ।
ਪਰ ਹੋਰ ਹੁਣ ਕਰੀਏ ਕੀ ਕਹੇ। ਹੂੰ ਆਹੋ ਰਿਸ਼ਤੇਦਾਰਾਂ ਉਧਰਲਿਆਂ 'ਚ ਤਾਂ ਪਤਾ ਨਹੀਂ ਹੋਣਾ।
ਹਾਂ, ਵੀ ਕੀ ਗੱਲਬਾਤ ਕਰਦਾ, ਉਹੀ ਤਾਂ ਗੱਲ ਆ। ਇਹ ਤਾਂ ਹੋਰ ਹੋ ਗਿਆ ਕੰਮ, ਇਹਦਾ ਦੋ ਪ੍ਰਜਾਤੀਆਂ ਜੀਆਂ ਬਾਹਲੀਆਂ ਹੋ ਗਈਆਂ ਇਹ।
ਹੂੰ
ਇੱਕ ਤਾਂ ਨਸ਼ੇੜੀ ਜੇ ਹੋ ਗਏ, ਇੱਕ ਆ ਮੋਬਾਈਲਾਂ ਤੇ ਲੱਕ ਜਾ ਬਾਹਲਾ ਮਾਰ ਦਿੰਦੇ ਅੱਜ ਕੱਲ੍ਹ, ਇਹ ਵੀ ਬਹੁਤ ਹੋ ਗਏ।
ਆਹੋ।
ਇਹ ਤਾਂ ਹੁਣ ਹੋਰ ਹਿਸਾਬ ਹੋ ਗਿਆ ਵੀ ਮੇਰਾ ਸਾਲਾ ਜਿਹੜਾ ਨਸ਼ੇੜੀ ਮਹਿਕਮਾ ਚੱਲਣ ਦਾ ਸੈਂਟਰ ਵੀ ਓਟ ਲੈਂਦਾ, ਉਹ ਜਿਹੜੇ ਲੱਕਾਂ ਵਾਲੇ ਨੇ ਉਹਨਾਂ ਦਾ ਕੀ ਕਰੀਏ, ਉਹ ਨਹੀਂ ਕਿਤੇ ਜਾਂਦੇ ਹਨ।
ਹੂੰ
ਇਹ ਤਾਂ ਕੰਮ ਦੋਨੇ ਹੀ ਬਹੁਤ ਹੋ ਗਏ, ਮੇਰਾ ਸਾਲਾ ਕਲਯੁੱਗ ਆ ਗਿਆ, ਅੰਤ ਆ ਗਿਆ ਦੁਨੀਆ ਦਾ ਬਸ।
ਆਹੋ ਚੱਲ ਪੁੱਛ ਲਈ ਫਿਰ ਉੱਧਰ ਮਾਸੀ ਨੂੰ।
ਹਾਂ, ਕੋਈ ਨਾ ਗਗਨ, ਸੈਂਟਰ 'ਚ ਤਾਂ ਅਸੀਂ ਛੱਡਣ ਦੀ ਹੈਗੀ। ਆਹੋ, ਹੌਲੀ ਬੋਲ, ਸੈਂਟਰ ਦੀ ਸਲਾਹ ਤਾਂ ਛੱਡਣ ਦੀ ਤਾਂ ਹੈਗੀ ਆ, ਐਂ ਆ ਵੀ ਹਜੇ ਸਾਲ ਛੇ ਮਹੀਨੇ ਸਾਨੂੰ ਠਹਿਰ ਕਰਨਾ ਪਊ, ਕਿਉਂ ਨਵਾਂ ਨਵਾਂ ਵਿਆਹ ਹੋਇਆ।
ਹੂੰ
ਹੂੰ,
ਫਿਰ ਊਂ ਵੱਧ ਜੂ ਕੰਮ ਇਦੂ ਬਾਅਦ।
ਉਹ ਬਸ ਫਿਰ ਹੁਣ ਕੰਮ ਤਾਂ ਵਧੀ ਪਿਆ, ਮਾਰਜੂ ਭੈਣ ਦਾ ਖਸਮ ਪਰਾਂ। ਹੁਣ ਤਾਂ ਡੇਢ ਦੋ ਕੁਇੰਟਲ ਹੀ ਲੱਗਣਗੀਆਂ ਲੱਕੜਾਂ, ਜਿਹੜਾ ਬਾਹਲੀਆਂ ਲੱਗਣਗੀਆਂ, ਵਜਨ ਤਾਂ ਘਟਿਆ ਪਿਆ ਸਾਰੇ ਹੀ, ਦੋ ਢਾਈ ਕਿਲੋ ਹੀ ਹੋਊ, ਬਾਹਲਾ ਨਹੀਂ ਹੋਣਾ, ਝਰਿਆ ਪਿਆ।
ਚੱਲ ਆਹੋ ਰਾਏ ਕਰਕੇ ਦੱਸੀ ਫਿਰ ਮੈਨੂੰ।
ਆਹੋ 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 ਵਿਆਹ ਜਾ ਕਰਤਾ, ਵਿਆਹ ਕਰਕੇ ਸਾਨੂੰ ਖੜਨਾ ਪਊ। ਮੈਂ ਤਾਂ ਵਿਆਹ ਦੇ ਹੀ ਬਹੁਤ ਖਿਲਾਫ ਸੀ ਪੁੱਤ। ਆਹੋ, ਚੱਲ ਕੋਈ ਨਾ, ਤੁਸੀਂ ਉਹਨਾਂ ਨੂੰ ਛੱਡਿਓ, ਬਾਕੀ ਉਹਨਾਂ ਦਾ ਲੰਬਾ ਲੰਬਾ ਤੂੰ ਆਪਦੇ ਲਵੇ ਰੱਖੀ।
ਚੱਲ ਠੀਕ ਆ, ਆਹੋ ਮੈਂ ਗੱਲ ਬਾਤ ਕਰਕੇ ਆਊਂ ਉਹਨਾਂ ਨਾਲ।
ਹਾਂ, ਵੀ ਸਾਡੇ ਕੋਲੇ ਬੰਦਾ ਹੈਗਾ ਭਾਈ, ਜਦੋਂ ਸਾਨੂੰ ਦਿੱਕਤ ਲੱਗੀ ਉਹੀ ਛੱਡ ਜਾਂਗੇ।
ਹਾਂ ਆਹੋ
ਹਾਂ, ਮੈਨੂੰ ਫੋਨ ਕਰਦੀ, ਜਿੱਦੀ ਚੱਲਾਂਗੇ ਆਪਾਂ ਯਾਰ।
ਬਸ ਠੀਕ ਆ, ਚੰਗਾ।
ਹਾਂ, ਚੱਲ ਠੀਕ ਆ, ਗਾਹਾਂ ਨਾ ਕਹੀਂ ਗੱਲ ਬਣ।
ਨਾ ਨਾ ਆਪਾਂ ਨਹੀਂ ਕਰਦੇ।
ਹੈਂ, ਆਹੋ ਪੁੱਤ ਬਣ ਕੇ। ਆਹੋ, ਚੱਲ ਠੀਕ ਆ, ਚੰਗਾ।
ਚੰਗਾ ਚੰਗਾ।
ਆਹੋ।